ਪਾਣੀ ਦੇ ਪਾਈਪ ਪਾਉਣ ਦੇ ਝਗੜੇ ਦੌਰਾਨ ਚੱਲੀ ਗੋਲੀ। ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ, ਮੁਹੱਲੇ ਵਿੱਚ ਲੱਗੇ ਪੋਸਟਰ। ਸ਼ਹਿਰ ਕਪੂਰਥਲਾ ਸਿਟੀ ਵਿੱਚ ਮੁਹੱਲਾ ਸਾਹਿਬਜ਼ਾਦਾ ਫਤਿਹ ਸਿੰਘ ਨਗਰ ਅੰਮ੍ਰਿਤਸਰ ਚੁੰਗੀ, ਜਿੱਥੇ ਮੁਹੱਲਾ ਵਾਸੀਆਂ ਵੱਲੋਂ ਪਾਣੀ ਦਾ ਪਾਈਪ ਪਾਇਆ ਜਾ ਰਿਹਾ ਸੀ, ਉੱਥੇ ਮੁਹੱਲੇ ਦੇ ਇੱਕ ਘਰ ਜੋ ਕਿ ਇਸ ਪਾਈਪ ਨੂੰ ਨਾ ਪਾਉਣ ਤੋਂ ਰੋਕਣਾ ਚਾਹੁੰਦਾ ਸੀ, ਉਸ ਉੱਪਰ ਗੋਲੀ ਚਲਾਉਣ ਦੇ ਦੋਸ਼ ਲੱਗੇ ਹਨ। ਜਿਸ ਉੱਪਰ ਦੋਸ਼ ਲੱਗੇ ਹਨ, ਉਹ ਆਮ ਆਦਮੀ ਪਾਰਟੀ ਦਾ ਸਾਬਕਾ ਵੂਮੈਨ ਟਰਸਟ ਦੇ ਚੇਅਰਮੈਨ ਦੱਸਿਆ ਜਾ ਰਿਹਾ। ਮੁਹੱਲਾ ਵਾਸੀਆਂ ਦਾ ਦੋਸ਼ ਹੈ ਕਿ ਉਹ 6 ਮਹੀਨੇ ਤੋਂ ਪੁਲਿਸ ਅੱਗੇ ਗੁਹਾਰ ਲਗਾ ਰਹੇ ਹਨ ਕਿ ਸਾਡੇ ਮਸਲੇ ਨੂੰ ਹੱਲ ਕੀਤਾ ਜਾਵੇ, ਪਰ ਅੱਜ ਮੁਹੱਲਾ ਵਾਸੀਆਂ ਵੱਲੋਂ ਕੋਈ ਕਾਰਵਾਈ ਨਾ ਹੋਣ ਤੋਂ ਬਾਅਦ ਪੋਸਟਰ ਲਗਾਈ ਗਏ, ਜਿਸ ਪੋਸਟਰ ਉੱਪਰ ਲਿਖਿਆ ਸੀ, ਸਾਡਾ ਮਕਾਨ ਤੇ ਪ੍ਰਸ਼ਾਸਨ ਦਾ ਜ਼ਮੀਰ ਵਿਕਾਊ ਹੈ। ਜਦੋਂ ਅੱਜ ਮੁਹੱਲਾ ਵਾਸੀਆਂ ਵੱਲੋਂ ਪੋਸਟਰ ਲਗਾਏ ਗਏ ਤਾਂ ਇਹਨਾਂ ਮੁਹੱਲਾ ਵਾਸੀਆਂ ਵੱਲੋਂ ਪੱਤਰਕਾਰ ਵੀਰਾਂ ਨੂੰ ਕਵਰੇਜ ਕਰਨ ਲਈ ਬੁਲਾਇਆ ਗਿਆ। ਜਦ ਪੱਤਰਕਾਰ ਕਵਰੇਜ ਕਰਨ ਲੱਗੇ ਤਾਂ ਦੂਸਰੀ ਧਿਰ ਵੱਲੋਂ ਗੋਲੀ ਚਲਾਉਣ ਦੇ ਦੋਸ਼ ਲੱਗੇ ਹਨ। ਮੌਕੇ ਤੇ ਥਾਣਾ ਸਿਟੀ ਕਪੂਰਥਲਾ ਦੀ ਪੁਲਿਸ ਵੱਲੋਂ ਪਹੁੰਚ ਦੂਸਰੀ ਧਿਰ ਦਾ ਪਿਸਟਲ ਜ਼ਬਤ ਕਰ ਲਿਆ ਗਿਆ ਅਤੇ ਡੀਐਸਪੀ ਵੱਲੋਂ ਮੌਕਾ ਦੇਖਿਆ ਗਿਆ। ਡੀਐਸਪੀ ਵੱਲੋਂ ਪੁਲਿਸ ਪਾਰਟੀ ਨਾਲ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਕਿ ਇੱਕ ਇਹ ਪੱਤਰਕਾਰ ਦੇ ਉੱਤੇ ਗੋਲੀਆਂ ਵੀ ਚੱਲੀਆਂ ਤੇ ਮਹੱਲੇ ਵਾਲੇ ਇੱਕ ਆਪਣੇ ਮਕਾਨ ਵੀ ਵੇਚਣ ਤੇ ਲਗਾ ਕੇ ਬੈਠੇ ਪਏ ਆ, ਤੇ ਇਹ ਸਾਰਾ ਕੀ ਮਾਮਲਾ ਕੀ ਹੈ?
ਇੱਥੇ ਬੇਸਿਕਲੀ ਦੋ ਘਰ ਨੇ, ਉਹਨਾਂ ਦੇ ਵਿੱਚ ਇੱਕ ਤਾਂ ਪਾਣੀ ਦੀ ਪਾਈਪ ਨੂੰ ਲੈ ਕੇ ਤੇ ਦੂਸਰਾ ਇੱਥੇ ਜਿਹੜੇ ਕੈਮਰਾਜ਼ ਹੈ, ਕੈਮਰਾਜ਼ ਦੀ ਪੋਜੀਸ਼ਨ ਨੂੰ ਲੈ ਕੇ ਦੋ ਘਰਾਂ ਦੇ ਵਿੱਚ ਥੋੜੀ ਦੇਰ ਦੀ ਬਹਿਸ ਵਸਈਆ ਹੋ ਰਿਹਾ ਸੀਗਾ। ਤੇ ਹੁਣ ਸਾਨੂੰ ਦੋਨਾਂ ਤਰ੍ਹਾਂ ਨੂੰ ਕੰਪਲੇਂਟ ਆਈ ਹੈ ਤੇ ਉਹ ਕੰਪਲੇਂਟ ਨੂੰ ਵੈਰੀਫਾਈ ਕੀਤਾ ਜਾਵੇਗਾ। ਇੱਕ ਧਿਰ ਕਹਿ ਰਹੀ ਹੈ ਕਿ ਦੂਸਰੇ ਪਾਸੋਂ ਵੈਪਨ ਤੋਂ ਫਾਇਰ ਕੀਤਾ ਗਿਆ ਤੇ ਸੈਕੰਡਲੀ ਇਹਨਾਂ ਵੱਲੋਂ ਕੰਪਲੇਂਟ ਹੈ ਕਿ ਉਹਨਾਂ ਨੇ ਇਹਨਾਂ ਤੇ ਅਟੈਕ ਕੀਤਾ, 20-30 ਜਾਣੇ ਇਕੱਠੇ ਹੋ ਕੇ ਆਏ ਸੀਗੇ। ਤੇ ਹੁਣ ਅਸੀਂ ਫੁਟੇਜ ਦੇਖ ਰਹੇ ਹਾਂ, ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ।
ਲੋਕ ਇਲਜ਼ਾਮ ਵੀ ਲਗਾ ਰਹੇ ਆ ਚੇਅਰਮੈਨ ਦੇ ਬ੍ਰਦਰ ਦੇ ਉੱਤੇ, ਤਾਂ ਰਾਜਨੀਤਿਕ ਦਬਾਅ ਦੀ ਵੀ ਗੱਲ ਕਰ ਰਹੇ ਹੈ, ਤੇ ਸਹੀ ਕੀ ਹੈ?
ਸਰ, ਜਿਹਨੇ ਫਾਇਰ ਕੱਢੇ ਆ, ਸਰ।
ਕੋਈ ਰਾਜਨੀਤਿਕ ਦਬਾਅ ਵਾਲੀ ਗੱਲ ਨਹੀਂ ਹੈ ਜੀ। ਜੋ ਵੀ ਜੇ ਕਿਸੇ ਨੇ ਲਾਅ ਨੂੰ ਹੱਥ 'ਚ ਲਿਆ ਹੈ, ਲਾਅ ਸਾਰਿਆਂ ਲਈ ਇੱਕ ਹੈ ਤੇ ਜੇ ਕਿਸੇ ਨੂੰ ਲਾਅ ਨੂੰ ਹੱਥ 'ਚ ਲਿਆ ਹੈ, ਜੋ ਵੀ ਜਿਸ ਵੀ ਲਾਅ ਦੀ ਇਨਫ੍ਰਿੰਜਮੈਂਟ ਹੋਊਗੀ, ਉਹਦੇ ਬੇਸਿਸ ਉੱਤੇ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹਨੇ ਫਾਇਰ ਕੱਢੇ ਆ, ਉਹ ਕੌਣ ਹੈ ਬੰਦਾ, ਕੌਣ ਹੈ?
ਇਹ ਅਲੈਜ ਕੀਤਾ ਜਾ ਰਿਹਾ ਹੈ ਕਿ ਜੀ ਗਿੰਨੀ ਹੈ, ਜੋ ਕਿ ਇਹਨਾਂ ਦਾ ਨੇਬਰ ਹੈ, ਉਹਨਾਂ ਤੇ ਇਹ ਕਹਿ ਰਿਹਾ ਕਿ ਉਹਨਾਂ ਨੇ ਦੋ ਫਾਇਰ ਕੀਤੇ।
ਸਰ, ਇਹ ਖੋਲ ਲੱਭ ਗਈ ਜੀ ਇੱਥੋਂ?
ਨਹੀਂ, ਮੌਕੇ ਤੋਂ ਕੋਈ ਖੋਲ ਨਹੀਂ ਬਰਾਮਦ ਹੋਇਆ, ਪਰ ਅਸੀਂ ਫਿਲਹਾਲ ਵੈਰੀਫਾਈ ਕਰਨ ਲਈ ਜਿਹੜਾ ਵੈਪਨ ਹੈ ਉਹਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ ਹੋਇਆ ਹੈ।
ਤੇ ਸਰ, ਕੋਈ ਅਰੈਸਟ ਵੀ ਪਾਈ ਹੈ ਇਸ ਮਾਮਲੇ 'ਚ?
ਨਹੀਂ, ਹਜੇ ਸਟੇਟਮੈਂਟ ਲਿਖ ਕੇ ਜੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।
ਸਰ, ਉਸ ਵੈਪਨ ਨੂੰ ਸੀਪੀਐਲ ਦੇ ਵਿੱਚ, ਸੀਐਫਐਲ ਦੇ ਵਿੱਚ ਭੇਜੋਗੇ?
ਹਾਂਜੀ, ਭੇਜਿਆ ਜਾਵੇਗਾ ਜੀ, ਵੈਰੀਫਾਈ ਕੀਤਾ ਜਾਵੇਗਾ।
ਹਾਂ, ਕਿਉਂਕਿ ਉਹ ਤਾਂ ਵੈਰੀਫਾਈਡ ਉੱਥੇ ਹੋਊਗਾ।
ਹਾਂਜੀ ਜੀ।
ਸਰ, ਇਹ ਵਿਚਾਰੇ ਬਹੁਤ ਦੁਖੀ ਹੈ।
ਬਾਕੀ ਕੈਮਰਾ ਦੀ ਫੁਟੇਜ ਵੀ ਦੇਖੀਆਂ ਜਾਣਗੀਆਂ ਜੀ। ਇਹ ਫੈਮਿਲੀ ਕੋਲ ਵੀ ਕੈਮਰਾ ਲੱਗੇ ਹੋਏ ਆ, ਉਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ ਤੇ ਕੈਮਰਿਆਂ ਤੋਂ ਸਾਰੀ ਗੱਲ ਕਲੀਅਰ ਹੋਈ ਜਾਊਗੀ। ਫੁਟੇਜ ਦੇਖ ਕੇ ਤੇ ਜਿਹੜੇ ਮੌਕੇ ਦੇ ਗਵਾਹ ਨੇ ਉਹਨਾਂ ਦੇ ਬਿਆਨਾਂ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਪੱਤਰਕਾਰਾਂ ਦੇ ਉੱਤੇ ਫਾਇਰ ਕਰਨ ਦਾ
ਇਹ ਗੱਲ ਤਾਂ ਜੀ ਹੁਣ ਜਦੋਂ ਵੈਰੀਫਾਈ ਹੁੰਦੀ ਹੈ ਅਸੀਂ ਤੁਹਾਨੂੰ ਡਿਟੇਲਸ ਉਹ ਤੋਂ ਬਾਅਦ ਹੀ ਦੱਸ ਸਕਦੇ ਹਾਂ, ਇਨਵੈਸਟੀਗੇਸ਼ਨ ਤੋਂ ਬਾਅਦ ਹੀ।
ਇੱਕ ਜਿਹੜਾ ਪੱਤਰਕਾਰ ਵੀ ਉੱਥੇ ਬੰਦ ਕੀਤਾ।
ਕਿਸੇ ਨੂੰ ਅਰੈਸਟ ਨਹੀਂ ਕੀਤਾ ਜੀ। ਮੌਕੇ ਤੇ ਦੋਨੋਂ ਜਾਣਿਆਂ ਨੇ ਦੂਜਿਆਂ ਦੇ ਖਿਲਾਫ ਕੰਪਲੇਂਟ ਕੀਤੀ ਸੀਗੀ। ਅਸੀਂ ਮੌਕਾ ਦੇਖਣ ਆਏ ਹਾਂ, ਮੌਕਾ ਦੇਖ ਕੇ ਅਸੀਂ ਥਾਣੇ ਚੱਲੇ ਹਾਂ। ਕਿਸੇ ਨੂੰ ਅਰੈਸਟ ਨਹੀਂ ਕੀਤਾ। ਬਾਇੱਜ਼ਤ ਸਾਰੇ ਉੱਥੇ ਅਸੀਂ ਸਿਰਫ ਇੱਕ ਵਾਰ ਪੁੱਛਗਿੱਛ ਲਈ ਲੈ ਕੇ ਗਏ ਹਾਂ, ਕਿਉਂਕਿ ਕਲੇਮ ਬੜੇ ਸੀਰੀਅਸ ਨੇ, ਬੜੇ ਹੀਨੀਅਸ ਨੇਚਰ ਆਫ ਆਫੈਂਸ ਹੈ ਤੇ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ।
ਬਹੁਤ ਜ਼ਿਆਦਾ।
ਅਸੀਂ ਸਿਰਫ ਪੁੱਛਗਿੱਛ ਕਰਨ ਲਈ ਇੱਕ ਵਾਰ ਨਾਲ ਉਹਨਾਂ ਦੇ ਬੈਠ ਕੇ ਪੁੱਛਗਿੱਛ ਕਰਾਂਗੇ।
ਸਰ, ਇਹ ਮਾਮਲਾ ਸਾਰਾ ਗਲੀ 'ਚ ਪਾਈਪਾਂ ਨੂੰ ਲੈ ਕੇ ਇਹ ਮਾਮਲਾ ਸਾਰਾ?
ਇੱਕ ਪਾਣੀ ਦੇ ਪਾਈਪ ਨੂੰ ਲੈ ਕੇ ਤੇ ਸੈਕੰਡਲੀ ਇੱਕ ਜਿਹੜੀ ਕੈਮਰਿਆਂ ਦੀ ਪੋਜੀਸ਼ਨ ਹੈ, ਉਹ ਅਲੈਜ ਕਰ ਰਿਹਾ ਕਿ ਉਹਨਾਂ ਦੀ ਪ੍ਰਾਈਵੇਸੀ ਉਹਦੇ ਨਾਲ ਇਨਵੇਡ ਹੋ ਰਹੀ ਹੈ ਤੇ ਕੈਮਰਿਆਂ ਦੀ ਪੋਜੀਸ਼ਨ ਨੂੰ ਲੈ ਕੇ ਇਹਨਾਂ ਦੀ ਬਹਿਸ ਵਸਈ ਹੈ।